ਸਾਰਿਆਂ ਨੂੰ। ਮੇਰਾ ਨਾਮ ਪਰਮਜੀਤ ਸਿੰਘ ਆ। ਮੈਂ ਇੰਡੀਆ ਤੋਂ, ਪੰਜਾਬ ਤੋਂ, ਨਵੇਂ ਸ਼ਹਿਰ ਜ਼ਿਲ੍ਹੇ ਤੋਂ, ਪਿੰਡ Surapur ਤੋਂ ਆ। ਮੈਂ ਇੱਥੇ ਇਟਲੀ ਦੇ ਵਿੱਚ 2014 ਵਿੱਚ ਆਇਆ ਸੀਗਾ ਤੇ ਮੈਨੂੰ ਪਹਿਲਾਂ ਇੱਕ ਸਾਲ ਕੋਈ ਕੰਮ ਨਹੀਂ ਮਿਲਿਆ ਹੈਗਾ। ਤੇ ਮੈਨੂੰ ਜਦੋਂ ਕੰਮ ਮਿਲਿਆ, ਮੈਂ ਇੱਥੇ ਘੋੜਿਆਂ ਦੇ ਫਾਰਮ ਤੇ ਇੱਕ ਤੇ ਕੰਮ ਕਰਨ ਲੱਗਿਆ। ਮਾਲਕਾਂ ਨੇ ਘਰ ਦਿੱਤਾ ਹੋਇਆ ਸੀ ਲੱਕੜ ਦਾ, ਤੇ ਲੱਕੜ ਦੇ ਘਰ ਨੂੰ ਜਿੱਦਾਂ ਅੱਗ ਲੱਗ ਗਈ, ਮੈਂ ਵੀ 75 ਤੋਂ 80% ਜਲ ਚੁੱਕਾ ਆ। ਮੇਰੇ ਸਰੀਰ ਦੇ ਉੱਤੇ ਸਰਜਰੀਆਂ ਹੋਈਆਂ ਹੋਈਆਂ ਆ, ਮੇਰੀਆਂ ਅੱਖਾਂ ਵੀ ਜਲ ਚੁੱਕੀਆਂ ਨੇ ਤੇ ਮੇਰਾ ਪਲਾਸਟਿਕ ਸਰਜਰੀ ਹੋਣੀ ਆ। ਮੈਨੂੰ ਇਸ ਟਾਈਮ 8 ਸਾਲ ਹੋ ਗਏ ਆ ਬੈੱਡ ਤੇ ਪਏ ਨੂੰ ਹੀ ਨਾ, ਮੈਂ ਤੁਰ ਵੀ ਨਹੀਂ ਸਕਦਾ ਹੈਗਾ। ਮੇਰੇ ਹੱਡ ਵੀ ਜਾਮ ਹੋ ਗਏ ਆ, ਮੇਰੇ ਅੱਖਾਂ ਦੀ ਪਲਾਸਟਿਕ ਸਰਜਰੀ ਹੋਣੀ ਆ, ਮੈਨੂੰ ਸਾਫ਼ ਵੀ ਨਹੀਂ ਦਿਖਾਈ ਦਿੰਦਾ। ਮੇਰਾ ਸਾਹ ਵਾਲਾ ਪੈਪ ਜਲ ਗਿਆ ਸੀਗਾ, ਮੇਰੇ ਇੱਥੇ ਪੈਪ ਪਾਇਆ ਹੋਇਆ ਆ। ਮੇਰੇ ਚਾਰ ਆਪਰੇਸ਼ਨ ਗਲੇ ਦੇ ਹੋਏ ਹੋਏ ਆ। ਮੇਰੇ ਜਿਹੜੇ ਹੱਡ ਆ, ਇਹ ਸਾਰੇ ਜਾਮ ਹੋ ਚੁੱਕੇ ਆ ਸੇਕ ਦੇ ਨਾਲ, ਪੂਰੇ ਕੰਮ ਨਹੀਂ ਕਰਦੇ ਹੈਗੇ। ਮੇਰੇ ਸਰੀਰ ਤੇ ਸਾਰੀਆਂ ਸਰਜਰੀਆਂ ਹੋਈਆਂ ਹੋਈਆਂ ਆ ਮੇਰੇ ਤੇ। ਆ ਮੇਰੇ ਪੈਰ ਵੀ ਕੰਮ ਨਹੀਂ ਕਰਦੇ ਹੈਗੇ, ਤਾਂ ਟੁੱਟੇ ਹੋਏ ਜਿੱਦਾਂ, ਦੋਨੋਂ ਪੈਰ ਮੇਰੇ ਇਸੇ ਤਰ੍ਹਾਂ ਨੇ, ਇਹ ਕੰਮ ਨਹੀਂ ਕਰਦੇ ਹੈਗੇ। ਆਹ ਸਰਜਰੀਆਂ ਮੇਰੇ ਹੋਈਆਂ ਹੋਈਆਂ। ਮੇਰੇ ਸਰੀਰ ਤੇ ਸਾਰੇ ਤੇ ਮਾਸ ਉਤਾਰਿਆ ਹੋਇਆ ਆ, ਅੱਗਿਓਂ ਤੋਂ ਵੀ ਸਾਰਾ ਮਾਸ ਉਤਾਰਿਆ ਹੋਇਆ ਆ ਤੇ ਬੈਕ ਸਾਈਡ ਤੋਂ ਵੀ ਸਾਰਾ ਮਾਸ ਮੇਰੇ ਉਤਾਰਿਆ ਹੋਇਆ ਆ। ਮੇਰੇ ਬੈਕ ਸਾਈਡ ਤੋਂ ਵੀ ਸਾਰਾ ਮਾਸ ਉਤਾਰਿਆ ਹੋਇਆ ਆ। ਮੇਰੇ ਅੱਖਾਂ ਦਾ ਆਪਰੇਸ਼ਨ ਨਹੀਂ ਹੋ ਰਿਹਾ ਹੈਗਾ। ਮੈਂ ਘਰੋਂ ਬਹੁਤ ਗਰੀਬ ਆ। ਮੈਂ ਆਪਣੇ ਮੰਮੀ ਡੈਡੀ ਹੋਣਾਂ ਦੇ ਨਾਲ ਰਹਿੰਦਾ, ਉਹ ਇੰਡੀਆ ਨੇ। ਮੇਰੀ ਇੱਕ ਬੱਚੀ ਆ, ਗੁੜੀਆ ਮੇਰੇ ਇੱਕ, ਉਹ ਵੀ ਇੰਡੀਆ ਹੀ ਆ, ਮੇਰੀ ਵਾਈਫ ਵੀ ਇੰਡੀਆ ਹੀ ਆ। ਮੈਂ ਇੱਥੇ ਇਕੱਲਾ ਆ, ਮੈਨੂੰ ਬੋਲੀ ਨਹੀਂ ਆਉਂਦੀ ਸੀਗੀ ਤੇ ਮੇਰੀ ਹੈਲਪ ਕੀਤੀ ਜਾਵੇ। ਮੇਰੀ ਕਿਸੇ ਨੇ ਹੈਲਪ ਨਹੀਂ ਕੀਤੀ ਹੈ ਕਿ ਮੈਨੂੰ 8 ਸਾਲ ਹੋ ਗਏ ਬੈੱਡ ਤੇ। ਮੈਂ 9 ਮਹੀਨੇ ਕੋਮਾ ਵਿੱਚ ਰਿਹਾ, ਮੈਂ ਬਹੁਤ ਜ਼ਿਆਦਾ ਬਿਮਾਰ ਰਿਹਾ। ਮੈਨੂੰ ਆਸ ਆ ਕਿ ਮੇਰੀ ਸਾਰੇ ਜਣੇ ਮਦਦ ਕਰਨਗੇ। ਬਸ।